ਇਸ ਲਈ ਈਰਾਨ ਦੇ ਲੋਕਾਂ ਨੇ ਵੀ ਇਸ ਫੇਲ ਹੋਏ ਹਮਲੇ ਨੂੰ ਵੀ ਖੁਸ਼ੀ ਨਾਲ ਮਨਾਇਆ, ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਅਖੀਰਕਾਰ ਈਰਾਨ ਵੱਲੋਂ ਕੋਈ ਇਜ਼ਰਾਈਲ ਤੇ ਜਵਾਬੀ ਕਾਰਵਾਈ ਤਾਂ ਕੀਤੀ ਗਈ। ਤੇ ਜੇ ਹੁਣ ਆਪਾਂ ਦੂਜੇ ਕਾਰਨ ਦੀ ਗੱਲ ਕਰੀਏ ਤਾਂ ਈਰਾਨ ਨੇ ਅੱਜ ਤੱਕ ਕਦੇ ਸਿੱਧਾ ਇਜ਼ਰਾਈਲ ਤੇ ਹਮਲਾ ਨਹੀਂ ਕੀਤਾ। ਉਹ ਇਹ ਹਮਲੇ ਹਮਾਸ, ਹਜ਼ਬੁੱਲਾ, ਹੌਥੀ ਤੇ ਸ਼ੀਆ ਵਰਗੇ ਆਤੰਕੀ ਗੁੱਟਾਂ ਵੱਲੋਂ ਕਰਾਉਂਦਾ ਸੀ। ਪਰ ਇਸ ਹਮਲੇ ਦੀ ਸਿੱਧੀ ਜ਼ਿੰਮੇਵਾਰੀ ਈਰਾਨ ਨੇ ਲੈ ਕੇ ਆਪਦੇ ਆਤੰਕੀ ਗੁੱਟਾਂ ਨੂੰ ਇਹ ਹੌਸਲਾ ਅਫਜ਼ਾਈ ਦਿੱਤੀ ਹੈ ਕਿ ਈਰਾਨ ਉਹਨਾਂ ਨਾਲ ਖੜ੍ਹਾ। ਇਹ ਗੱਲ ਕਰੀਏ ਤਾਂ ਇਸ ਨਾਲ ਇਜ਼ਰਾਈਲ ਨੂੰ ਕੀ ਫਾਇਦਾ ਹੋਏਗਾ? ਤਾਂ ਇਸ ਹਮਲੇ ਵਿੱਚ ਇਜ਼ਰਾਈਲ ਨੇ 98% ਮਿਸਾਈਲਾਂ ਨੂੰ ਹਵਾ ਵਿੱਚ ਹੀ ਖਤਮ ਕਰ ਦੇਣ ਕਾਰਨ ਇਹਨਾਂ ਦੇ ਐਰੋ 3 ਸਿਸਟਮ ਨੂੰ ਪੂਰੀ ਦੁਨੀਆ ਨੇ ਕੰਮ ਕਰਦੇ ਵੇਖਿਆ ਕਿ ਇਹ ਕਿੰਨਾ ਕਾਰਗਰ ਹੈ। ਇਸ ਲਈ ਜਰਮਨੀ ਨੇ 4 ਬਿਲੀਅਨ ਯੂਰੋ ਦੀ ਡੀਲ ਐਰੋ 3 ਸਿਸਟਮ ਲਈ ਕੀਤੀ। 2025 ਤੱਕ ਇਹ ਸਿਸਟਮ ਜਰਮਨੀ ਕੋਲ ਵੀ ਪਹੁੰਚ ਜਾਵੇਗਾ। ਹੁਣ ਇਜ਼ਰਾਈਲ ਤੇ ਈਰਾਨ ਜੰਗ ਲਈ ਆਹਮਣੇ ਸਾਹਮਣੇ ਨੇ। ਹੁਣ ਇਜ਼ਰਾਈਲ ਈਰਾਨ ਤੇ ਕੀ ਜਵਾਬੀ ਕਾਰਵਾਈ ਕਰਦਾ ਹੈ, ਇਹ ਹਜੇ ਵੇਖਣਾ ਬਾਕੀ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਤੇ ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੇਣੀ। ਧੰਨਵਾਦ।